ਆ ਤੈਨੂੰ ਸਵਾਦ
ਨਾ ਨਾ, ਬਸ ਬਸ, ਓ
ਇੱਧਰ ਵੇਖ, ਇਹਨੇ ਕਹਿੰਦੀ ਮੈਂ ਬਰਾਊਨੀ ਵੀ ਕਰਾਉਣੀ ਆ। ਸਾਰਿਆਂ ਨੇ ਆਹ ਕਰਾ ਲਿਆ, ਕਹਿੰਦੀ ਮੈਂ ਤਾਂ ਬਰਾਊਨੀ ਵੀ ਕਰਾਉਣੀ ਆ। ਹੁਣ ਬੈਠੀ ਨੂੰ ਲੈ ਕੇ ਨਾ ਖਾਣੀ ਆ ਮੇਰੇ ਕਰਨੀ ਮੱਛੀ ਦਾ ਮੂੰਹ। ਖਾ ਲੈਣੀ, ਖਾ ਲੈਣੀ ਪ੍ਰਭ ਨੇ, ਖਾ ਲੈਣੀ, ਖਾ ਲੈਣੀ।
ਪੈਂਹਠ ਪਰਸੈਂਟ ਕਿਹੜੇ ਬੇਸ ਤੇ ਲੈ ਗਿਆ? ਸਾਨੂੰ ਤੇ ਸ਼ੱਕ ਹੁੰਦਾ ਦਿਲ ਤੇ। ਗੁਰਦੀਪ ਕਿਹੜੇ ਹਿਸਾਬ ਨਾਲ ਪੈਂਹਠ ਪਰਸੈਂਟ ਲੈ ਗਿਆ ਇਹ?
ਇਹ ਅਸੀਂ ਦਬਾਤੇ ਬਸ, ਜਿਹੜੇ ਦਬਾਤੇ।
ਉਹ ਵੇਖੀ ਲੈ, ਤੁਸੀਂ ਨਹੀਂ ਕੋਈ ਖਾ ਰਹੀਆਂ?
ਇਹਨਾਂ ਨੇ ਖਾ ਲਿਆ।
ਹਰਲੀਨ, ਤੂੰ ਨਹੀਂ ਖਾਣਾ?
ਉਹ ਕਹਿੰਦੀ ਮੈਂ ਜੂੜੀ ਚ ਕਿਹੜਾ ਖਾ ਲਵਾਂ, ਮੈਂ ਖੁਸ਼ ਹਾਂ।
ਉਹ ਜਾ, ਸਾਡੇ ਥੱਲੇ ਪਾਈਨਐਪਲ ਇਹਨੂੰ ਮਿਕਸ ਕਰ, ਪਾਈਨਐਪਲ ਨੂੰ ਥੱਲੇ ਮਿਕਸ ਕਰ।
ਮਾਸੀ, ਡਰ ਲੱਗਦਾ।
ਡਰ ਲੱਗਦਾ ਹੈ, ਫਟ ਚੱਲੀ ਕਿਤੇ।
ਤੱਤੀ ਤਾਂ ਹੈਗੀ ਆ ਵੀ ਮੇਰਾ ਅੰਗੂਠੇ ਦੇ ਉੱਤੇ ਚਿੱਟਾ।
ਹਰਲੀਨ, ਤੂੰ ਨੀ ਕੁਝ ਖਾਣ ਦੀ? ਮੰਮੀ, ਗੱਡੀ 'ਚ ਤੇਲ ਹੀ ਪਵਾ ਦੇ।
ਮੇਰੇ ਕੋਲੇ ਨੋਟਸ ਹੁੰਦੇ ਆ? ਮੈਂ ਉੱਤਰ ਕੇ ਚਲੀ ਜਾਣਾ ਚੁੱਪ ਕਰਕੇ, ਪਵਾਉਣਾ ਪਵਾਲਾ, ਨਹੀਂ ਪਵਾਉਣਾ ਨਾ ਪਵਾ।
ਹਾਂ। ਡਿੱਗੀ ਖੋਲੇ ਵੀਰੇ, ਡਿੱਗੀ ਨਹੀਂ ਖੋਲਣੀ। ਗੁੰਨ ਰਹੀ ਹੈ, ਸੌਰੀ, ਗੁੰਨ ਰਹੀ ਹੈ। ਸੋ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਹਿੰਦੀ ਤੇ ਨਾ ਕੋਈ ਪੰਜਾਬੀ, ਚੱਜ ਨਾਲ ਹਿੰਦੀ ਬੋਲਦੇ, ਚੱਜ ਨਾਲ ਬੰਦਾ ਪੰਜਾਬੀ ਬੋਲਦੇ। ਜਿਹੜੀ ਭਾਸ਼ਾ ਬੋਲਣੀ ਚੱਜ ਨਾਲ ਬੋਲੇ। ਗੂੰਦ ਰਹੀ ਆ, ਗੂੰਦ ਰਹੀ ਆ, ਕੀ ਗੂੰਦ ਰਹੀ ਆ? ਹੈਂ?
ਤੁਹਾਨੂੰ ਦੱਸਦਿਆਂ ਨੂੰ ਮੈਨੂੰ ਬਹੁਤ ਹੈਰਾਨੀ ਹੋ ਰਹੀ ਆ। ਨਾਲ ਹੀ ਲਾਹੌਰ ਬੁਟੀਕ ਵਾਲੇ ਅੱਖਾਂ 'ਚੋਂ ਗਿੱਡਾ ਕੱਢਦੇ ਹੋਏ। ਇਹ ਰਾਤੀ ਡਿਨਰ ਤੇ ਲੈ ਗਏ, ਜਵਾਕਾਂ ਦੇ ਮਾਰਕਸ ਜ਼ਿਆਦੇ ਆਏ ਸੀ, ਸੋ ਇਹਨਾਂ ਦਾ ਖਰਚਾ ਹੋ ਗਿਆ ਜ਼ਿਆਦਾ ਤੇ ਇਹਨਾਂ ਨੂੰ ਬਹੁਤ ਹੀ ਹੁਣ ਨੀਵੀਂ ਪਾਈ ਹੋਈ ਆ ਇਹਨਾਂ ਨੇ ਪਰਲੇ ਪਾਸੇ। ਜਦੋਂ ਦਿਮਾਗ ਤੇ ਫਰਕ ਪੈ ਜੇ, ਬੋਝ ਪੈ ਜੇ ਨਾ ਜਦੋਂ ਦਿਮਾਗ ਤੇ, ਤੌਬਾ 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 ਤੌਬਾ। ਦਿਮਾਗ ਤੇ ਜਦੋਂ ਬੋਝ ਪੈ ਜੇ ਮੰਡੀਰ ਦੇ, ਇਸ ਟਾਈਮ ਇਹਨਾਂ ਨੂੰ ਠੰਡ ਲੱਗਦੀ ਆ। ਤੌਬਾ ਤੌਬਾ ਤੌਬਾ। ਆਹ ਦਿਨ ਕਿੰਨਾ ਕਿੰਨਾ ਦੇ ਆ ਗਿਆ, ਇੰਨਾ ਹੀ ਕੰਬਣ ਲੱਗ ਪਿਆ, ਲੈ ਮੂੰਹ ਵੀ ਲਗੋਲਾ ਹੁਣ। ਤੌਬਾ, ਡਰਾਈ ਜਾਂਦਾ, ਐਡਾ ਮੂੰਹ ਤੇਰਾ ਵੱਡਾ।
ਕੀ ਗੱਲ ਕਹਿਨੀ ਐ?
ਮੈਂ ਤੈਨੂੰ ਇਹ ਕਹਿ ਕਿ ਠੰਡ ਜ਼ਿਆਦੀ ਪੈਣੀ ਆ, ਕੋਰਾ ਵੱਧ ਪੈਣਾ ਵਾ।
ਠੰਡ ਵੇਖੀ ਕਿਤੇ ਸਨੋ ਹੀ ਨਾ ਪੈਣ ਲੱਗ ਪਏ।
ਸਨੋ ਨਾ ਪਊ ਤੇ ਠੰਡ ਦਾ ਕੋਰਾ ਤਾਂ ਪਊਗਾ ਹੀ ਨਾ।
ਵੇਖੀ ਕਿਤੇ ਤੂੰ ਵਿੱਚ ਹੀ ਨਾ ਨੱਪ ਜਾਈਂ। ਗੱਗੂ, ਮੰਮੀ ਵਾਸਤੇ ਤਿੰਨ ਹੀਟਰਾਂ ਦਾ ਐਕਸਟਰਾ ਇੰਤਜ਼ਾਮ ਕਰਦੀ ਚੰਗਾ ਐਰਕੀ ਸਿਆਲਾਂ ਵਾਸਤੇ, ਕਿਤੇ ਉਹ ਨਾ ਵੇਵੇ ਪਾਲੇ ਦੇ ਕੁੜੀ ਨੱਪੀ ਜਾਵੇ ਸਨੋ ਦੇ ਵਿੱਚ। ਕਾਂਟੇ ਵੇ, ਵਾਲੀਆਂ ਵੇਖੋ ਬਈ ਇਹਨੇ ਪਾਈਆਂ। ਇਹਨੂੰ ਆਹ ਹੀ ਡਿਜ਼ਾਈਨ ਦੀਆਂ ਵਾਲੀਆਂ ਪਸੰਦ ਆ ਸ਼ੁਰੂ ਤੋਂ। ਜੋ ਨਿੱਕੇ ਹੁੰਦੇ ਮੈਂ ਵੇਹਨਾ ਉਹਨਾਂ ਮੰਮੀ ਨੇ ਵਾਲੀਆਂ ਆਹੀ ਪਾ ਕੇ ਰੱਖੀਆਂ ਐਵੇਂ ਦੀਆਂ ਹੈ। ਮੰਮੀ, ਮੰਮੀ, ਮੈਂ ਨਾ ਕੋਕਾ ਤੇਰਾ ਕਿੰਨੀ ਕਰੀ ਤੋੜਿਆ ਨੱਕ ਦਾ?
ਕੋਈ ਨਹੀਂ। ਤਿੰਨ ਚਾਰ ਵਾਰ।
ਤਿੰਨ ਚਾਰ ਵਾਰਾਂ। ਬੰਦਾ ਇੱਕ ਅੱਧੀ ਵਾਰੀ ਤੋੜਦਾ ਤੇ ਗਲਤੀ ਹੁੰਦੀ। ਇਹ ਕੀ ਚੱਕਰ ਹੋ ਗਿਆ?
ਨਹੀਂ ਤੇ ਫਿਰ ਤਾਂ ਹੀ ਨਿੱਕਰ ਲਵਾ ਕੇ ਛਿੱਤਰ ਖਾਂਦਾ।
ਓ ਬਦਤਮੀਜ਼ੀ ਨਹੀਂ ਕਰਨੀ। Don't to say this. Okay, don't to say this. ਓ ਡਰਟੀ ਲੈਂਗੁਏਜ ਯੂਜ਼ ਨਹੀਂ ਕਰਨੀ ਕਿਸੇ ਨੇ ਵੀ।
ਜਿਆਦੀ ਲੈਂਗੁਏਜ ਲੂਜ ਨਹੀਂ ਕਰਨੀ।
ਹਾਂ।
ਆਈਏ ਰਾਤ ਕਾ ਡਿਨਰ ਕਰਕੇ ਆਈਏ। ਆ ਕੌਣ ਬੈਠਾ?
ਉਦੋਂ ਤਾਂ ਗਰਮ ਗਰਮ ਚਾਕਲੇਟ ਖਾਂਦੀ, ਹੁਣ ਨਹੀਂ ਬੁਲਾਉਂਦੀਆਂ ਲੈ।
ਆ ਕੌਣ ਬੈਠਾ?
ਉਦੋਂ ਤਾਂ ਗਰਮ ਗਰਮ ਚਾਕਲੇਟ ਖਾ ਕੇ।
ਮੂੰਹ ਧੋ ਕੇ ਆਈਆਂ, ਹੁਣ ਤੌਲੀਆ ਲੱਭਦੀਆਂ।
ਦੇਖੋ ਜੀ, ਗੱਲ ਇਹ ਆ ਕਿ ਖਾਣ ਵਾਲਾ ਇੱਕ ਠੰਡ ਨਾਲ ਕੰਬੀ ਜਾਂਦਾ, ਪਕਾਉਣ ਵਾਲਾ ਪੰਜ ਵਜੇ ਦਾ ਲੱਗਾ ਪਿਆ ਆ। ਇੱਕ ਮੈਂਬਰ ਅੱਠ ਵਜੇ ਆਇਆ ਆ, ਦੂਜਾ ਦੇ ਨਾਲ ਹੀ ਉੱਠਿਆ ਆ ਤੇ ਇੱਧਰਲੇ ਪਾਸੇ ਸਾਰੀ ਟੀਮ ਆਲੂ ਵਾਲੀਆਂ ਰੋਟੀਆਂ ਦੇ ਵਿੱਚ ਲੱਗੀ ਹੋਈ ਜੀ ਤੇ ਬੰਦਾ ਇੱਕੋ ਇੱਕ ਨਹੀਂ ਨਾ ਤੋਂ ਰੱਜਣਾ।
ਇੱਧਰ ਵੇਖ ਲੈ, ਆ ਚੋਣਾ ਵੇਖ ਕਰਦੀ ਆ, ਦੂਰੀ ਦੂਰੀ ਵਾਰੀ ਤੋੜ ਤੋੜ ਕਰੀ ਜਾਂਦੀ ਤੇ ਫਿਰ ਮੈਨੂੰ ਕੀ ਫਾਇਦਾ ਕੀ ਨਿਕਲੂਗਾ?
ਯੇ
ਛੇਤੀ ਕਰੋ, ਐਡੀ ਲੋਹ ਤਪਾਈ ਦਾ ਕੀ ਫਾਇਦਾ, ਲੋਹ ਤਾਂ ਖਾਲੀ ਪਈ ਆ।
ਨਹੀਂ ਗੁੱਗੂ, ਤੂੰ ਹੀ ਫੜ ਕੇ ਚੋਣਾ ਕਰਦੇ।
ਨਾ ਮੈਂ ਆਪ ਖਾਣ ਵਾਲਿਆਂ ਚੋਂ ਸੌਰੀ, ਇਸ ਤਰ੍ਹਾਂ ਦਾ ਕੋਈ ਵੀ ਟੌਪਿਕ ਤੁਹਾਡਾ ਮਨਜ਼ੂਰ ਨਹੀਂ ਹੋਏਗਾ। ਬਸ ਜੋ ਮਰਜ਼ੀ ਕਰੋ, ਇਹ ਕੁਝ ਨਹੀਂ ਹੋਣਾ। ਮੈਂਬਰ ਹੋਰ ਆ ਗਿਆ ਵਿੱਚ, ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ। ਤਿੰਨ ਮੈਂਬਰ ਲਾਗੇ, ਤਿੰਨ ਆ ਤੇ ਦੋ ਆ ਇੱਧਰ, ਇੱਕ ਉੱਠ ਕੇ ਤੇ ਪੰਜਵਾਂ ਖਾਣ ਵਾਲਾ। ਵਾਹ ਜੀ ਵਾਹ, ਚੱਕ ਦੋ ਕੰਮ ਛੇਤੀ ਛੇਤੀ, ਰੋਟੀਆਂ ਦਾ ਜੇ ਗਾਹ ਪੈ ਜੇ।
ਐਂ ਤਾਂ ਵੇਖ ਤਾਂ ਰਹਿ, ਦੰਦ ਤਿੱਖੇ ਕਰ ਲਾਂ ਮੈਂ। ਮੰਮੀ, ਮੰਮੀ ਰੇਤੀ ਲੈ ਆਵਾਂ?
ਕਰ ਲਾ, ਕਰ ਲਾ।
ਲੈ ਆ, ਲੈ ਆ ਰੇਤੀ ਰੂਤੀ ਦਾ ਉਹਦਾ ਫਿਰ ਫਿਰ
ਇੱਕ ਨੂੰ ਚੇਤਾ ਆਇਆ ਵੀ ਮੈਂ ਸੂਟ
ਦੰਦ ਦੰਦ ਤਿੱਖੇ ਕਰਨਾ ਆਪਦੇ।
ਥੋੜੇ ਅੰਗ ਫਿਰ ਖਾਧੀਆਂ ਤੇ ਜਾਣਗੀਆਂ।
ਚੇਂਜ ਕਰ ਆਵਾਂ, ਮੈਂ ਵੀ ਨਾਲ ਦਾ।
ਹੁਣ ਖਾ ਪੀ ਕੇ ਤੇ ਹੁਣ ਬੈਠਾ ਨਹੀਂ ਜਾਂਦਾ ਹੈ। ਬਸ ਹੋ ਗਈ ਹੁਣ ਤਾਂ, ਪੈਰ ਪੁਰ ਲਾ ਕੇ ਲ- ਲੰਮੀਆਂ ਤਾਣੋ ਬਸ, ਹਨਾ?
ਆਪ ਵੀ ਤਾਂ ਪਏ ਪਏ ਆ, ਦਿਖਦਾ ਨਹੀਂ ਆਪ।
ਉਹ ਆਪ ਤਾਂ ਪਾਇਆ ਪਾਇਆ, ਅਸੀਂ ਤਾਂ ਪੈਣ ਲਈ ਪਾਉਂਦਾ, ਅਸੀਂ ਤਾਂ ਪੈਣਾ ਹੀ ਹੁੰਦਾ ਹੈ। ਖਾ ਪੀ ਕੇ ਹੀ ਪੈ ਹੀ ਜਾਂਦੇ ਨੇ।
ਫਿਰ ਅਸੀਂ ਵੀ ਪੈਣਾ ਹੀ ਆ ਖਾ।
ਓ ਵੇਖੋ, ਚੰਗੀ ਗੱਲ ਆ ਫਿਰ ਖਾ ਪੀ ਕੇ ਪੈ ਜਾਣਾ। ਮੋਟੀ ਹੁੰਦੀ ਜਾਣੀ ਐ, ਦਿਨ ਦਿਨ ਪੜੋਲਾ ਬਣ ਜੇਗੀ।
ਤੁਸੀਂ ਵੀ ਤੁਸੀਂ ਵੀ ਹੋਈ ਜਾਂਦੇ ਆ।
ਮੈਂ ਤੈਨੂੰ ਦੱਸੀ ਜਾਣਾ ਵਾ, ਦਿਨੋਂ ਦਿਨ ਮੋਟੀ ਹੁੰਨੀ ਜਾਨੀ ਐ।
ਆਈਸਕ੍ਰੀਮ ਪਰਫੈਕਟ ਹੈ ਨਾ। ਮੈਂ ਓਹੋ
prabh ਕੀ ਆ ਤੂੰ? ਤੂੰ ਆ ਫੁੱਲ ਗੋਭੀ ਵਿਦ ਗਮਲਾ, ਹਨਾ?
ਲੈ।
ਖਾ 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 ਕੇ ਗੋਭੀ ਵਰਗੀ ਹੋਣੀ ਜਾਨੀ ਆ ਦਿਨੋਂ ਦਿਨ।
ਆਪ ਵੀ ਆਪ ਵੀ ਠੀਕ ਆ ਨਾ?
ਆ ਨਹੀਂ, I am not gobi, you are gobi, ਫੁੱਲ ਗੋਭੀ।
ਤੁਸੀਂ ਤੁਸੀਂ ਕੱਦੂ ਵਰਗੇ ਹੋਈ ਜਾਂਦੇ ਹੋ।
ਤੁਸੀਂ ਆ ਫੂਲ ਗੋਭੀ ਵਰਗੇ, ਠੀਕ ਹੈ ਨਾ?
ਤੁਸੀਂ ਕੱਦੂ ਵਰਗੇ।
ਵਿਦ ਗਮਲਾ, ਗਮਲੇ ਦੇ ਵਿੱਚ ਫੁੱਲ ਗੋਭੀ ਵੇਖੀ ਜੇ?
ਤੁਸੀਂ ਵੀ ਕੱਦੂ ਆ ਵੀ ਤਾਂ ਗਮਲਾ।
ਉਹ ਜੇ ਤੁਸੀਂ ਤੁਸੀਂ ਹੋ, ਤੁਸੀਂ ਕੱਦੂ ਗਮਲੇ 'ਚ ਨਹੀਂ ਹੁੰਦੇ ਹੁੰਦੇ।
ਤੁਸੀਂ ਵੀ ਆ ਕੱਦੂ, ਤੁਸੀਂ ਗਮਲਾ।
ਕੱਦੂ ਗਮਲੇ 'ਚ ਨਹੀਂ ਹੁੰਦੇ ਹੁੰਦੇ। ਟਾਕ ਨਾਨਸੈਂਸ ਸਟਾਪ ਕਰੋ। ਕੱਦੂ ਗਮਲੇ 'ਚ ਨਹੀਂ ਹੁੰਦੇ।
ਤੁਸੀਂ ਆ ਵਾਟਰਮੈਲਨ।
ਉਹ ਉਹ ਵੀ ਉਹ ਵੀ ਨਹੀਂ ਹੁੰਦੇ ਉਹ 'ਚ, ਗਮਲੇ 'ਚ।
ਮੈਂ ਕਿਹਾ ਵੀ ਨਹੀਂ ਗਮਲੇ ਗਮਲੇ 'ਚ।
ਤੇ ਗਮਲੇ 'ਚ ਨਹੀਂ ਹੁੰਦੇ ਫਿਰ ਵੀ ਉਹ।
ਰੂਟ ਮੈਂ ਕਿਹਾ ਵੀ ਨਹੀਂ।
ਤੇ ਪਰ ਉਹ ਤਾਂ ਹੁੰਦੇ ਆ ਨਾ, ਗੋਭੀ ਤਾਂ ਹੋ ਜਾਂਦੀ ਨਾ ਗਮਲਿਆਂ 'ਚ।
ਫਿਰ ਮੈਂ ਕਿਹੜਾ ਕਿਹਾ ਕਿ ਨਹੀਂ ਹੁੰਦੀ ਆ ਵੀ ਆ।
ਐ ਤੇ ਫਿਰ ਤੂੰ ਤਾਂ ਫਿਰ ਗੋਭੀ ਦੇ ਵਿਦ ਗਮਲਾ ਨਾ।
ਪਰ ਤੁਸੀਂ ਵੀ ਤਾਂ ਵਾਟਰਮੈਲਨ ਆ।
ਹੈਂ? ਨਾਲ ਤੇਰੀ ਨਾਨੀ ਵੀ
ਲੈ ਆਪ ਵੀ ਆਪ ਵੀ ਤਾਂ ਵਾਟਰਮੈਲਨ ਵਰਗੇ ਹੀ ਹੁੰਦੇ ਹੋ।
ਫੁੱਲ ਵਿਦ ਗਮਲਾ। ਇਹ ਵੀ ਫੁੱਲ ਵਿਦ ਗਮਲਾ ਹੀ ਆ, ਨਾਨੀ ਤੇਰੀ ਵੀ।
ਤੁਸੀਂ ਵੀ ਵਾਟਰਮੈਲਨ ਹੀ ਆ।
ਤੇ ਤੂੰ ਕੀ ਹੈ?
ਹੈਂ?
ਤੂੰ ਗਮਲਿਆਂ ਦਾ ਪਿਓ।
ਆਵੇ ਤੇ ਇੱਕ ਫੁੱਲ ਵਿਦ ਗਮਲਾ ਹੋ ਰਿਹਾ ਤੇ ਇੱਕ ਫੁੱਲ ਵਿਦ ਗਮਲਾ ਅੱਗੇ ਪਿਆ ਮੇਰੇ।
ਆਹੋ, ਤੇ ਤੂੰ ਗਮਲਿਆਂ ਦਾ ਪਿਓ।
ਨੀ
ਚੱਕਦੀ ਕਿ ਨਹੀਂ ਪੀ? ਹੋਰ ਵਾਹਿਗੁਰੂ ਸ਼ੁਕਰ ਆ, ਕੀ ਹਾਲ ਜੀ? ਉਹ ਨਜ਼ਾਰਾ ਤਾਂ ਤਾਂ ਟਾਇਰ ਪਵਾਈ ਜੰਨੇ। ਇੱਥੋਂ ਨਹੀਂ ਪੂਰਾ ਆਉਂਦਾ, ਉਹ ਜਾਂਦਾ ਈ। ਉਹ ਤੁਹਾਡੀ ਭੈਣ ਨੂੰ, ਉਹ ਵੇਖੋ। ਮੈਂ ਇੱਥੋਂ ਐਂਗਲ ਲੈਣਾ ਪੈਂਦਾ ਤੇਰਾ ਐ ਕਰਕੇ ਦੇ।
ਵੇਖ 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 ਵਿਗੜੀਆਂ ਲਾਦਾਂ ਆ ਵੇਖੋ। ਬਸ ਮਾੜੀ ਜੀ ਓਪਰਚੁਨਿਟੀ ਮਿਲ ਨਾ ਜਾਏ ਵੀ ਖੁੱਲੀਆਂ ਇਹ। ਵੇਖ ਲੈ ਲੈ ਦੱਸ, ਉਹਦੇ ਨਾਲ ਹੀ ਭੱਜ ਪੈਂਦੀਆਂ ਵਾ। ਸਿੰਘ ਨਹੀਂ ਵੇਲਾ ਲੈ ਤੇ ਸਾਰਿਆਂ ਨੇ ਸ਼ੈੱਡ ਲਾਤਾ। ਉਹ ਇੱਕ ਹੋਰ ਭੱਜੀ ਫਿਰਦੀ ਵਿੱਚ ਓਏ, ਤੁਹਾਡਾ ਭਲਾ ਹੋ ਜੇ। ਉਹ ਵੀ ਸੀਪੇ ਹੋਣੀ ਸਾਈਕਲ ਹੀ ਚਲਾ ਕੇ ਵਿਖਾਉਣ ਲੱਗੇ ਜੀ ਹੁਣ। ਵਿਆਹ ਸੀਪੇ ਦਾ।
ਵਿਆਹ ਦੇ ਨਾਲ ਤਾਂ ਚਲਾ ਲਓ।
ਸੀਪੇ, ਮੈਂ ਤੈਨੂੰ ਦੱਸਦਾ, ਚੜੀਤ ਨਾ ਕਰੀਂ ਬਾਹਰ, ਆਰਾਮ ਨਾਲ ਹੀ ਚਲਾਈ ਚੰਗਾ। ਇਹ ਆਓ ਵੇ, ਇਹ ਸੀਪੇ ਪੂਰਾ ਪੈਡਲ ਵੀ ਮਾਰ ਰੱਖਿਆ। ਸੀਪੇ ਪੈਡਲ ਪੂਰਾ ਨਹੀਂ ਮਾਰਦਾ, ਅੱਧਾ ਹੀ ਮਾਰੀ ਜਾਂਦਾ ਵਾ। ਕੁੱਡੀ ਨਾ ਕੱਢੀਆਂ ਸੀਪੇ, ਤੈਨੂੰ ਤਾਂ ਪੈਡਲਾਂ ਦੀ ਲੋੜ ਹੀ ਨਹੀਂ, ਤੂੰ ਤਾਂ ਲੱਤਾਂ ਨੇ ਖਿੱਚ ਕੇ ਲੈ ਜਾ ਕਰ ਸਾਈਕਲ ਨੂੰ। ਪੂਰਾ ਪੂਰਾ ਪੈਡਲ ਮਾਰਨਾ ਹੀ ਹੁਣ। ਚੱਲ ਪੂਰਾ, ਓ ਪੂਰਾ, ਓ ਪੈਡਲ ਪੂਰਾ ਮਾਰ। ਏ ਏ ਹੋਵੇ ਹੋਵੇ, ਧਿਆਨ ਨਾਲ ਕਿਆ ਦੀ ਨਾ ਤੂੰ ਉਹੀ ਕੰਮ ਤੇਰੇ ਜੈਲਿਆ। ਲਿਆ ਇਹਨੂੰ ਮੋੜ ਕੇ ਸੁੰਦਰੀ ਨੂੰ। ਸੁੰਦਰੀ, ਆਪਕਾ ਮੇਕਅਪ ਪਾਰਲਰ ਇਧਰ ਹੈ, ਇਧਰ ਜਾਓ, ਇਧਰ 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 ਅੰਦਰ ਹੋ ਜਾਓ। ਉਹ ਵੇਖਿਆ ਉਹ ਹੀ ਗੱਲਾਂ ਤੁਹਾਡੀਆਂ। ਆਈ ਜਾਂਦੀ ਊ, ਆਈ ਜਾਂਦੀ ਊ, ਅਗਲੀ ਆਈ ਜਾਂਦੀ, ਕਹਿੰਦੀ ਆਹ ਮੇਰੀਆਂ ਨਾਲ ਦੀਆਂ ਤਾਂ ਅੰਦਰ ਹੀ ਰਹਿ ਗਈਆਂ ਸੀ।
ਲਓ ਜੀ।
ਨਾ ਸਟਾਰਬਕਸ ਜਾ ਕੇ ਭੂਤਨੀ ਘੁੰਮੀ ਰਹਿੰਦੀ ਹੈ ਤੇ ਕਿਹੜੀ ਕਾਫੀ ਆਰਡਰ ਕਰੀਏ ਨਾ, ਕੋਈ ਗੱਲ ਨਹੀਂ, ਬਾਕੀ ਕੰਮ ਛੱਡ ਕੇ ਆਰਡਰ ਕਰਕੇ ਦੇਖੋ।
ਉਹ ਸਟਾਰਬਕਸ ਸੁਣ।
ਆਰਡਰ ਕਿੱਦਾਂ ਕਰਨੀ ਹੈ ਇਹ? ਤੁਸੀਂ ਸਟਾਰਬਕਸ ਤੇ ਜਾ ਕੇ ਉਹਨਾਂ ਨੂੰ ਕਹਿਣਾ ਕਿ venti matcha ice tea with oat milk, two pump of brown sugar ਤੇ ਉੱਤੇ ਪਾਣੀ ਹੈ ਸਵੀਟ ਵਨੀਲਾ ਕਰੀਮ।
ਚੱਲ ਆਓ ਚੱਕ।
ਕੀ ਕੀ? ਚੱਲ ਜੋ ਵੀ ਹੈ।
ਚਲੋ ਵੀ ਐਂ ਹੀ ਬੋਲਣਾ ਜਾ ਕੇ।
ਕੀ ਸੀਗਾ?
ਕਿਹੜੀ?
ਮਾਝਾ ਨਹੀਂ, ਮਾਚਾ ਮਾਚਾ।
With vanilla ice cream.
With vanilla ice cream.
ਹਾਂ, ਐਦਾਂ ਵੀ ਬੋਲਣਾ। ਚਲੋ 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 ਚਲੋ।
ਐਕਸਕਿਊਜ਼ ਮੀ ਹੈਗਾ।
ਇੰਗਲਿਸ਼।
ਇੰਗਲਿਸ਼ ਚ ਆਰਡਰ ਦੇਣਗੇ ਭਾਜੀ ਅੱਜ।
ਹਾਂਜੀ, ਦੱਸੋ।
ਕੀ ਵੈਂਟੀ ਕੀ ਸੀ? ਸ਼ੁਰੂ ਕਰ।
ਨਹੀਂ।
ਉਹ ਜਾ ਯਾਰ, ਸਾਡੇ ਰੁਕਿਓ, ਆ ਵੇਖੋ, ਆਪਾਂ ਸਤਾਰਾਂ ਪ੍ਰੋ ਮੈਕਸ ਲਿਆ, ਵੇਖੋ।
ਬਈ ਅਸੀਂ
ਆਏ ਕਦੀ ਹੁਣ ਤੇ ਫੇਰ ਕਵਾਂ। ਵੀਰ ਮੇਰਾ ਨਿੱਕੇ ਕੱਪ ਕਰਦੇ। ਅੱਜ ਸਾਰਾ ਦਿਨ ਬਿਮਾਰ ਰਿਹਾ ਈ ਤੇ ਸੇਲ ਘਟੀ ਰਹੀ ਆ। ਤੇ ਮੇਰਾ ਵੀਰ ਨਾਮ ਹੈਪੀ ਟਾਇਰਸ ਸਪਾਂਸਰ ਇਹੋ ਹੀ ਹੈ ਨਾ?
Happy tyres sponsor ਸਾਰਿਆਂ ਦੇ ਹੈਪੀ ਟਾਇਰਸ। ਜੇ ਕਿਸੇ ਸਾਲੇ ਕੇ ਵਿੰਗੇ ਟੇਢੇ ਬੰਦੇ ਨੇ ਆਪਦਾ ਨਾਲ ਖਾਇਆ, ਉਹਨੂੰ ਕੱਪ ਨਾ ਦਈ, ਆਰਡਰ ਕੈਂਸਲ। ਮਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੀ ਪੈਨਸਲ, ਇਹਦੇ ਚਪੇੜ ਮਾਰੇ ਦਾ ਆਰਡਰ ਕੈਂਸਲ। ਬਾਹਰ ਕੱਢ ਦੋ ਇਹਨੂੰ। ਇਹਨੇ ਇਹਦੇ ਫਿੰਸੀਆਂ ਪਤਾ ਨਹੀਂ ਕਾਹਤੋਂ ਨਿਕਲ ਪਈਆਂ। ਹਰਾਮ ਦਾ ਖਾਣਾ ਛੱਡੋ, ਹੱਕ ਦਾ ਖਾਓ। ਉਹ ਇਹ ਕੀ ਹਿਸਾਬ ਆ?
ਹੈਪੀ ਦੀਵਾਲੀ ਵਾਲਾ ਕਾਰਡ।
ਲੰਘ ਗਈ, ਹੁਣ ਤਾਂ ਛੱਡ ਦੋ ਆਫਰਾਂ, ਹੁਣ ਤਾਂ ਛੱਡ ਦੋ। ਵੀਰ ਨੇ ਕਾਲੇ ਸਕੈਚ ਦੇ ਨਾਲ ਸਤਨਾਮ ਸਿੰਘ ਨੇ ਆਰਡਰ ਸਾਡਾ ਕਨਫਰਮ ਕਰਿਆ। ਉਹ ਵੀਰ ਸਾਨੂੰ ਇੰਨੀ ਚੀਜ਼ ਖਵਾ ਕੇ ਮਾਰਨਾ ਚਾਹੁੰਦਾ ਆ ਤੇ ਉਹ ਲੈ ਹੀ ਪਰਾਂ ਨੂੰ ਗਿਆ।
ਉਹ ਕਹਿੰਦਾ ਤੁਹਾਡੀ
ਬਦਤਮੀਜ਼ ਕਹੇ ਖਾਣਾ ਤਾਂ ਤੁਰ ਗਿਆ। ਜਿੱਦਾਂ ਕਹੋਗੇ, ਕਿੱਦਾਂ ਕਹੋ, ਕਿੱਦਾਂ ਕਹੋ ਭਾਈ। ਕੀ ਕਾਰਡ ਕੂਡ ਕਿੱਥੇ ਆ ਭਾਜੀ? ਪਤਲੇ ਹੋਈ ਜਾਂਦੇ, ਤੁਹਾਡੇ ਨਾਲ ਕੋਈ ਕੀ ਹੋ ਗਿਆ? ਦੁੱਖ ਦਿਲ ਦਰਦ ਕੋਈ ਸਾਂਝੇ ਕਰਾਂ? ਤੁਸੀਂ ਦਿਨੋਂ ਦਿਨ ਬੀਤਦੇ ਜਾਂਦੇ ਜੇ। ਅਫਸੋਸ ਕਰਨ ਗਏ ਸੀ ਤੁਸੀਂ? ਹੈਂ?
ਸਵੇਰੇ ਰਾਸ਼ਨ ਸਟਾਇਆ ਟਰਾਲੀ ਇੱਕ।
ਉਹ ਵੀਡੀਓ ਪਾਦਾ ਮਗਰ ਲਾ ਕੇ ਸਰਿੰਜਾਂ ਵਾਲੀ। ਹਾਏ ਹਾਏ, ਜਦੋਂ ਆ ਬੰਦੇ ਨੇ ਗੋਲੀ ਪਾ ਕੇ ਭੱਜਣਾ ਹੋਵੇ। ਵੇਖੀ ਵੇਖੀ, ਪਾਪਾ ਡੈਡੀ ਕੱਢਤਾ ਆ। ਹੁਣ ਐ ਨਹੀਂ, ਇਹ ਇਹਨੇ ਬੜੀਆਂ ਥਾਵਾਂ ਤੇ ਖਰਚ ਕਰਕੇ ਭੱਜਿਆ ਈ। ਕਈ ਐ ਮਹਿੰਦੀਆਂ ਥਾਵਾਂ ਤੇ ਚੱਲਿਆ ਸਾਲਾ। ਬਹਾਨਾ ਬਹਾਨਾ ਏਡਾ ਤਗੜਾ ਮਾਰ ਦੇਣਾ।
ਨਹੀਂ, ਇੱਕ ਆੜਾ ਇੱਕ ਆੜਾ ਉਹ ਬਈ ਬਾਹਲੀ ਲੇਟ ਹੋਈ ਜਾਂਦਾ ਯਾਰ, ਘਰੋਂ ਫੋਨ ਬਹੁਤ ਆਈ ਜਾਂਦਾ।
ਤੇ ਜੇ ਆਪ ਦਾ ਕੰਮ ਹੋਵੇ ਫਿਰ ਤੜਕੇ ਦੇ ਚਾਰ ਵੱਜ ਜਾਂਦੇ ਸਾਲੇ ਨੂੰ।
ਉੱਥੇ ਰੋਣ ਹੀ ਲੱਗ ਜਾਂਦਾ ਜਮਾਂ ਹੀ ਰੋਣ ਹੀ ਲੱਗ ਜਾਂਦਾ। ਬਈ ਮੈਂ ਬਈ ਬਾਹਲਾ ਟਾਈਮ ਹੋ ਗਿਆ ਘਰੋਂ ਕਾਹਲਾ ਬਈ।
ਓਏ ਤੂੰ ਸੈਕਰਡ ਹਾਰਟ ਪੜਿਆ ਵਾ? ਸਾਲਾ ਲੱਗਦਾ ਹੀ ਨਹੀਂ। ਇਹ ਸਰਕਾਰੀ ਸਕੂਲੇ ਪੜਿਆ ਸਾਲਾ, ਏਡੇ ਮਹਿੰਗੇ ਸਕੂਲ ਤੂੰ ਪੜ੍ਹ ਕੇ ਕੀ ਬਣਾਇਆ ਆਪਦਾ? ਟਾਇਰ ਹੀ ਵੇਚੇ ਸੀ ਉਹ ਤੂੰ ਵੈਸੇ ਵੇਚ ਲੈਂਦਾ ਭਾਈ। ਪਰ ਬਈ ਇੰਨੀ ਕੁ ਛੇਤੀ ਡੀਲ ਕਰਦਾ ਨਾ, ਤੁਸੀਂ ਕਿਤੇ ਇਹਦੇ ਕੋ ਆ ਕੇ ਵੇਖਿਓ। ਜੇ ਤੁਸੀਂ ਟਾਇਰ ਨਹੀਂ ਵੀ ਪਾਉਣੇ, ਇਹਨੇ ਪਵਾ ਦੇਣੇ ਤੁਹਾਡੇ। ਤੁਹਾਡੀ ਜੇਬ 'ਚ ਪੈਸੇ ਨਹੀਂ ਨਾ, ਤੁਹਾਡੇ ਕੋਲ ਕੋਈ ਹੱਲ ਕਰਵਾ ਦੇਣਾ ਬਈ, ਇਦਾਂ ਕਰ ਲੈ ਪੈਸੇ ਆ ਜਾਣਗੇ। ਪਾਣੀ ਦਾ ਗਲਾਸ ਦਿਓ ਇੱਕ। ਸਟਾਰਬਕ ਵਾਲਾ ਹੀ ਪਾਣੀ ਪੀਣਗੇ, ਖੁਸ਼ਕੀ ਤੇ ਗਿੱਟੇ ਗਿੱਟੇ ਚੜੀ ਪਈ ਆ। ਵੈਸਲੀਨ ਮੰਗਾਓ ਕਾਕੇ, ਕਾਲੂ ਕਰੋ ਕਾਕੇ, ਵੈਸਲੀਨ ਮੰਗਾਓ। ਅਸਾਂ ਟੈਪ ਤੋਂ ਪਾਣੀ ਛੱਡੋਗੇ ਕੋਸਾ? ਓ ਮਾਈ ਗॉड, ਵਾਟਰ ਜ਼ਿਆਦਾ ਹੀ ਕੋਸਾ ਨਾ ਕਰਦੀ, ਪੀਤਾ ਨਹੀਂ ਜਾਵੇ।
ਹੋ ਗਿਆ ਹੁਣ।
ਆਪਾਂ ਖਾ ਲੈਨੇ ਆ। ਅੱਛਾ ਕੇਟਾ, ਕੋਈ ਚੱਕਰ ਨਹੀਂ। ਵਨ ਗਲਾਸ। ਉਹ ਭਰ ਗਈ, ਭਰ ਗਈ, ਫੜੀ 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 ਫੜੀ, ਘਟਾਓ ਥੋੜਾ ਜਿਹਾ। ਆਓ ਹੀ ਆਂਦਾ ਜੀ। ਇਹਨਾਂ ਨਾਲ ਮੇਰਾ ਬਹੁਤ ਮੋਹ ਪਿਆਰ ਹੈ ਕਿ ਨਹੀਂ? ਦੱਸੋ, ਸੌਂ ਖਾ ਕੇ ਦੱਸ ਦੋ, ਜਾਣਦੇ ਕਿ ਨਹੀਂ ਮੈਨੂੰ ਵੈਸੇ ਤੁਸੀਂ? ਬਹੁਤ ਜ਼ਿਆਦਾ ਨਾ। ਹਾਂਜੀ ਹਾਂਜੀ, ਕੀ ਹਾਲ ਹੈ? ਖਾ ਲਿਆ ਫਰੀਦ? ਆਓ ਵੇ
ਇਹਨੂੰ ਛੱਡ ਆ ਵੇਖ।
ਫੜੀ ਗਈ।
ਲਓ ਜੀ, ਆ ਮੰਮੀ ਨੇ ਕਢਾਈ ਕੀਤੀ ਸੂਟ ਤੇ। ਕਿਹੜੀ ਕਢਾਈ ਮੰਮਾ ਇਹ?
ਪੱਥਰ।
ਪੱਥਰ ਟਾਂਕਾ। ਉਹ ਆਇਆ ਜੀ, ਵਾਹ।
ਸਫਾਈ ਬਹੁਤ ਆ।
ਹਨਾ, ਕਿੱਡਾ ਘੈਂਟ ਲੱਗ ਰਿਹਾ ਏਡੀ ਸਿਰਾ। ਬਹੁਤ ਸੋਹਣੇ ਮੰਮੀ ਵਾਕਿਆ।
ਬਾਹਾਂ।
ਪਹੁੰਚੇ ਆ।
ਵੇਖਿਓ ਹਨਾ ਨਾਨੀ ਜੀ, ਕਿਵੇਂ ਲੱਗਾ ਤੁਹਾਨੂੰ?
ਬਹੁਤ ਸੋਹਣਾ।
ਸੋਹਣਾ।
ਬਹੁਤ ਪਿਆਰਾ ਰੰਗ ਵੀ ਬਹੁਤ ਸੋਹਣਾ।
ਆਏ ਹਾਏ, ਲਓ ਜੀ ਸਰੋਂ ਦਾ ਸਾਗ ਤੇ ਇੱਧਰ ਮੱਕੀ ਦੀ ਰੋਟੀ ਤਿਆਰ ਹੋਣ ਲੱਗੀ ਜੇ।
ਐ ਕਿ ਨਾ ਅਸੀਂ ਉਹੋ ਜਿਹਾ ਨਹੀਂ ਬਣਾਇਆ, ਕੱਚਾ ਬਲਚਾ ਜਿਹਾ ਐ ਧਰ ਕੇ ਤੌੜੀ ਦੇ ਵਿੱਚ ਦੇਸੀ।
ਇੱਥੇ ਰੱਖ, ਪੂਰਾ ਘੈਂਟ।
ਨਾ ਅਸੀਂ ਕਿਤੇ ਉਹਦੇ ਨਾਲ ਘੋਟਿਆ।
ਲਓ ਵੀ ਸੱਜਣੋ, ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਨਾਲ ਦਹੀਂ, ਨਾਲ ਸਲਾਦ। ਵਾਹ ਜੀ ਵਾਹ, ਕਿਆ ਹੀ ਬਾਤਾਂ ਨੇ। ਐਦਾਂ ਦੀ ਰੀਸ ਹੈ ਕੋਈ? ਵਾਹ ਜੀ।
ਪੰਜਾਬ ਵਰਗੀ।
Very good. ਆਜੋ ਵੀ, ਫੇਰ ਨਾ ਕਿਹਾ ਜੇ ਸੁਲਾ ਨਹੀਂ ਮਾਰੀ। ਸਰਦੀਆਂ ਦਾ ਪਹਿਲਾ ਸਾਗ। ਕਹਿੰਦੇ ਬੋਲਾ ਬਣੂ ਅੱਜ ਮੇਰੇ ਵੀਰਿਓ। ਬੇਬੇ।
ਹਾਂ, ਬੋਲਾ ਬਣੀ ਜਾਂਦਾ ਅਜੇ ਤਾਂ।
ਬੋਲੋ ਬੋ ਬੋਲੋ ਬੋਲੀ ਹੋ ਜਾਣਾ ਕੰਮ।
ਬੈਠਾ ਵੇਖੀ ਚੱਲ। ਹੱਥ ਨਾ ਹਿਲਾਈ ਮਾੜਾ ਮੋਟਾ।
ਆਵੇ ਲਾ ਲਿਆ, ਲਾ ਲਿਆ।